ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਵੀ ਆਪਾਂ ਸੂਟ ਲੈ ਕੇ ਆਏ ਹਾਂ ਗਰਮੀ ਦੇ ਲਈ। ਇਹ ਬਰਬਰੀ ਕਾਟਨ ਪ੍ਰਿੰਟਡ ਸ਼ਰਟ ਰਹੇਗੀ 2.5 ਮੀਟਰ, ਵਿਦ ਇਸ ਦੇ ਨਾਲ ਪਲੇਨ ਬਾਟਮ ਰਹੇਗੀ 2.5 ਮੀਟਰ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਤੁਸੀਂ ਇਹ 1050 ਵਿੱਚ ਸੂਟ ਘਰ ਬੈਠੇ ਬਾਈ ਕਰ ਸਕਦੇ ਹੋ। ਨੈਕਸਟ ਰਹਿਣਗੇ ਆਪਣੇ ਕੋਲ ਇਹ ਦੁਪੱਟਾ ਸੂਟ, ਆਲ ਓਵਰ 3.5 ਮੀਟਰ ਵੱਡੇ ਪਣੇ 'ਚ ਸੂਟ ਰਹੇਗਾ ਕੈਮਰਿਕ ਕਾਟਨ ਦਾ। ਨਾਲ ਦੁਪੱਟੇ ਦੀ ਕੱਟ ਮਿਲੇਗੀ 2.5 ਮੀਟਰ, ਮਸਲੀਨ ਦਾ ਦੁਪੱਟਾ 699 ਵਿੱਚ ਬਾਈ ਕਰ ਸਕਦੇ ਹੋ। ਦੁਪੱਟੇ ਤੇ ਤੁਹਾਨੂੰ ਪੱਟੀ ਲੱਗੀ ਮਿਲੇਗੀ, ਆਲ ਓਵਰ ਜੋ ਸੂਟ ਆ ਉਸ ਦੇ ਨਾਲ ਦੀ ਸੇਮ। ਇਹ ਆਪਣੇ ਕੋਲ ਰਹੇਗਾ 3.5 ਮੀਟਰ ਵੱਡੇ ਪਣੇ ਦੇ ਵਿੱਚ ਪਿਓਰ ਕਾਟਨ ਦਾ ਸੂਟ, ਆਲ ਓਵਰ ਸੂਟ ਰਹੇਗਾ ਔਰ ਇਸ ਦੇ ਨਾਲ ਦੁਪੱਟਾ ਟਾਈ ਡਾਈ ਰਹੇਗਾ, ਮਲ ਮਲ ਦਾ ਦੁਪੱਟਾ 700 ਵਿੱਚ ਬਾਈ ਕਰ ਸਕਦੇ ਹੋ। ਟਾਈ ਡਾਈ ਦੁਪੱਟਾ ਰੈਡੀਮੇਡ ਰਹੇਗਾ ਆਪਣੇ ਕੋਲ। ਸਾਈਜ਼ ਮੈਂਸ਼ਨ ਆ, ਟੌਪ ਦੀ ਲੈਂਥ 40 ਰਹੇਗੀ, ਰਿਓਨ ਦਾ ਫੈਬਰਿਕ ਰਹੇਗਾ, ਜੋ ਇਨਰ ਆ ਮਾਈਕਰੋ ਰਹੇਗਾ। ਪੈਂਟ ਦੀ ਲੈਂਥ ਇਸ ਦੇ ਨਾਲ 39 ਇੰਚ ਰਹੇਗੀ ਔਰ ਫੁੱਲ ਸਟਿਚਡ ਰਹੇਗਾ। ਤੁਸੀਂ ਇਹ 1200 ਦੇ ਵਿੱਚ ਬਾਈ ਕਰ ਸਕਦੇ ਹੋ। ਲੈਸਸ ਦਾ ਵਰਕ ਹੋਇਆ, ਡਿਜ਼ਾਈਨਰ ਹੈ, ਪਾਰਟੀ ਵੇਅਰ ਆ। ਇਹ ਵਿਦਆਊਟ ਦੁਪੱਟਾ ਰਹਿਣਗੇ। ਪਿਓਰ ਕਾਟਨ ਸ਼ਰਟ ਰਹੇਗੀ ਡਿਜੀਟਲ ਪ੍ਰਿੰਟ, ਨਾਲ ਇਸ ਦੇ ਬਾਟਮ ਮਿਲੇਗੀ 2 ਮੀਟਰ ਦੀ, ਉਹ ਵੀ ਕਾਟਨ ਦੀ, ਡਿਜ਼ਾਈਨਰ ਰੈਡੀ ਹੋਈ ਆ। ਤੁਸੀਂ ਕਰਾ ਸਕਦੇ ਹੋ, ਸਟ੍ਰੇਟ ਸਲਵਾਰ ਰੈਡੀ ਕਰਵਾ ਸਕਦੇ ਹੋ, ਪਲਾਜ਼ੋ ਬਣਾ ਸਕਦੇ ਹੋ। ਵਿਦਆਊਟ ਦੁਪੱਟਾ ਨੇ। 580 ਵਿੱਚ ਕੋਈ ਵੀ ਤੁਸੀਂ ਬਾਈ ਕਰ ਸਕਦੇ ਹੋ। ਜੋ ਤੁਹਾਨੂੰ ਸੂਟ ਪਸੰਦ ਆਏਗਾ, WhatsApp number ਆਪਣਾ ਮੈਂਸ਼ਨ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਉਸ ਤੇ ਆਰਡਰ ਕਰ ਸਕਦੇ ਹੋ, ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਇਹ ਆਪਣੇ ਕੋਲ soft cotton digital print suit ਰਹੇਗਾ 3.5 ਮੀਟਰ ਵੱਡੇ ਪਣੇ 'ਚ, ਨਾਲ ਤੁਹਾਨੂੰ ਦੁਪੱਟਾ ਮਿਲੇਗਾ। 599 ਵਿੱਚ ਬਾਈ ਕਰ ਸਕਦੇ ਹੋ। ਇਹ ਆਫਰ ਚੱਲ ਰਹੀ ਆ, ਦੋ ਹੀ ਕਲਰ ਅਵੇਲੇਬਲ ਹੈ ਇਸ ਪ੍ਰਿੰਟ 'ਚ। ਇਹ ਆਪਣੇ ਕੋਲ 180 ਵੱਡੇ ਪਣੇ 'ਚ ਸ਼ਰਟ ਰਹੇਗੀ ਥ੍ਰੈਡ ਵਰਕ ਵਾਲੀ, 180 ਦੀ ਬਾਟਮ ਵੱਡੇ ਪਣੇ ਦੇ ਵਿੱਚ ਕੈਮਰਿਕ ਕਾਟਨ ਦੀ, ਮਸਲੀਨ ਦਾ ਦੁਪੱਟਾ ਰਹੇਗਾ। 720 'ਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਇਹ ਵੀ 5 ਮੀਟਰ ਕਾਟਨ, ਮਸਲੀਨ ਕਾਟਨ ਦਾ ਸੂਟ ਰਹੇਗਾ। ਬਾਜ਼ੂ ਤੇ ਵਰਕ, ਬਾਟਮ ਤੇ ਵਰਕ ਮਿਲੇਗਾ ਤੁਹਾਨੂੰ ਔਰ 2.25 ਮੀਟਰ ਦੁਪੱਟਾ ਰਹੇਗਾ ਔਰਗੈਂਜ਼ਾ ਦਾ ਇਸ ਦੇ ਨਾਲ। 799 ਵਿੱਚ ਬਾਈ ਕਰ ਸਕਦੇ ਹੋ। ਨਵੇਂ ਡਿਜ਼ਾਈਨਰ ਸੂਟ ਜੋ ਆਏ ਸੀ, ਆਪਾਂ ਸਾਰੇ ਐਡ ਕੀਤੇ ਨੇ। ਇਹ ਵੀ ਮਸਲੀਨ ਦਾ ਸੂਟ ਰਹੇਗਾ 5 ਮੀਟਰ, ਫੈਂਸੀ ਥ੍ਰੈਡ ਵਰਕ ਮਿਲੇਗਾ ਬਾਜ਼ੂ ਤੇ, ਬਾਟਮ ਤੇ, ਦੁਪੱਟਾ 2.25 ਮੀਟਰ, 699 ਚ ਬਾਈ ਕਰ ਸਕਦੇ ਹੋ। ਇਹ ਵੀ ਤੁਹਾਨੂੰ 2.5 ਮੀਟਰ ਸ਼ਰਟ ਮਿਲੇਗੀ ਥ੍ਰੈਡ ਵਰਕ ਵਾਲੀ, ਬਾਜ਼ੂ ਤੇ ਵੀ, ਨੈਕ ਤੇ ਵੀ, ਘੇਰੇ ਤੇ ਵੀ। 2.5 ਮੀਟਰ ਮਸਲੀਨ ਕਾਟਨ ਦੀ ਬਾਟਮ ਤੇ ਵੀ ਵਰਕ ਆ, ਦੁਪੱਟਾ 2.25 ਮੀਟਰ ਆ। 830 ਚ ਬਾਈ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕੀਤਾ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.